ਤਸਵੀਰਾਂ ਦੇ ਵਿੱਚ ਜੋ ਤੁਸੀਂ ਕੋਠੀ ਵੇਖ ਰਹੇ ਹੋ, ਇਸ ਦੀ ਕੁੱਲ ਕੀਮਤ ਸਤਾਹਠ ਲੱਖ ਰੁਪਏ ਬਣਦੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਦੱਸਿਆ ਕਿ ਇਸ ਨੂੰ ਨਸ਼ਾ ਤਸਕਰੀ ਦੇ ਨਾਲ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਵੱਲੋਂ ਬਣਾਇਆ ਗਿਆ ਸੀ। ਇਸ ਪ੍ਰਾਪਰਟੀ ਨੂੰ ਹੁਣ ਸੀਲ ਕਰ ਦਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਜਸਪਾਲ ਸਿੰਘ ਅਤੇ ਇੰਸਪੈਕਟਰ ਮਨਿੰਦਰ ਸਿੰਘ ਨੇ ਦੱਸਿਆ, ਇੱਕ ਕੇਸ ਤਿਆਰ ਕੀਤਾ ਗਿਆ ਜੋ ਕਿ ਦਿੱਲੀ ਦੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਅਤੇ ਅਥਾਰਟੀ ਵੱਲੋਂ ਇਸ ਪ੍ਰਾਪਰਟੀ ਨੂੰ ਸੀਜ਼ ਕਰਨ ਦੇ ਹੁਕਮ ਦਿੱਤੇ ਗਏ, ਜਿਸ ਤੋਂ ਬਾਅਦ ਅੱਜ ਪੁਲਿਸ ਪਾਰਟੀ ਨਾਲ ਇਸ ਪ੍ਰਾਪਰਟੀ ਨੂੰ, ਜੋ ਕਿ ਨਸ਼ਾ ਤਸਕਰੀ ਦੇ ਨਾਲ ਬਣਾਈ ਗਈ ਸੀ, ਸੀਜ਼ ਕਰ ਦਿੱਤਾ ਗਿਆ। ਹੁਣ ਇਸ ਨੂੰ ਕੋਈ ਵੇਚ ਵੱਟ ਨਹੀਂ ਸਕਦਾ। ਉਹਨਾਂ ਅੱਗੇ ਕਿਹਾ ਕਿ ਜੋ ਵੀ ਨਸ਼ਾ ਤਸਕਰੀ ਨਾਲ ਇਸ ਤਰ੍ਹਾਂ ਪ੍ਰਾਪਰਟੀ ਬਣਾਏਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਜਿਹੜੀ ਪਿਛਲੇ ਪੰਜ ਸਾਲਾਂ ਦੇ ਵਿੱਚ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫਰੀਜ਼ ਕਰਨ ਦੇ ਲਈ ਪੂਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਗਈ ਹੈ। ਉਸੇ ਲੜੀ ਦੇ ਵਿੱਚ ਅਸੀਂ ਸਾਡੇ ਸ੍ਰੀ ਭਾਗੀਰਥ ਸਿੰਘ ਜੀ ਮੀਨਾ, ਐਸਐਸਪੀ ਸਾਹਿਬ ਸ੍ਰੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਦੇ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਸਾਡੇ ਸਬ ਡਿਵੀਜ਼ਨ ਲੰਬੀ ਦੇ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ, ਜਿਹਦੇ ਉੱਪਰ ਕਾਫੀ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਹੈ, ਹੈਵੀ ਰਿਕਵਰੀ ਦੇ ਪਰਚੇ ਦਰਜ ਨੇ। ਉਹਨੇ ਜਿਹੜੀ ਪਿਛਲੇ ਪੰਜ ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਜਿਹੜੀ ਆਪਣੀ ਜ਼ਮੀਨ ਜਾਇਦਾਦ ਕਿਸੇ ਵੀ ਤਰ੍ਹਾਂ ਦੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਹੈ, ਉਸ ਜਾਇਦਾਦ ਨੂੰ ਅਸੀਂ ਜਿਹੜੀ ਹੈਗੀ ਹੈ ਕਰੀਬ ਸਤਾਹਠ ਲੱਖ ਰੁਪਏ ਹੈ, ਉਹ ਅਸੀਂ ਜਿਹੜੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਉਹ ਫਰੀਜ਼ ਕਰਵਾਈ ਹੈ। ਅੱਜ ਚੌਕੀਦਾਰ ਕੱਖਾਂ ਵਾਲੀ, ਐਸਐਚਓ ਲੰਬੀ ਸਬ ਇੰਸਪੈਕਟਰ ਮਨਿੰਦਰ ਸਿੰਘ ਤੇ ਹੋਰ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਾ ਨੋਟਿਸ ਇੱਕ ਉਹਨਾਂ ਦੀ ਵਾਈਫ ਨੂੰ ਤਮੀਲ ਕਰਾਇਆ ਹਰਜੀਤ ਸਿੰਘ ਦੀ ਨੂੰ, ਔਰ ਦੂਸਰਾ ਅਸੀਂ ਇਹਨਾਂ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ ਛਿਆਹਠ ਲੱਖ ਰੁਪਏ ਦੀ ਫਰੀਜ਼ ਕਰਾਈ ਆ, ਉਹਦਾ ਨੋਟਿਸ ਚਿਪਕਾਇਆ। ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ, ਨਾ ਕਿਸੇ ਕਿਸਮ ਦਾ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ। ਪੂਰੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਅਫਸਰਾਂ ਅਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਨਸ਼ਾ ਤਸਕਰ ਹੈ ਜਿਹੜੇ ਜਾਂ ਨਸ਼ਾ ਸਮਗਲਰ ਆ, ਉਹਨਾਂ ਨੂੰ ਇਹ ਸਖਤ ਤਾੜਨਾ ਕਰਦੇ ਆ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜਿਉਣ, ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ, ਇਸੇ ਤਰ੍ਹਾਂ ਹੀ ਉਹ ਫਰੀਜ਼ ਕਰਾਈ ਜਾਊਗੀ।